ਸਟੇਜ ਤੇ ਸਾਹਮਣੇ ਬੈਠੇ ਰੱਬ ਵਰਗੀਆਂ ਰੂਹਾਂ, ਮੇਰੇ ਪਿਤਾ ਜੀ ਦੇ ਮੁੱਢ ਕਦੀਮ ਤੋਂ ਬੈਠੇ ਮੇਰੇ ਸਤਿਕਾਰਯੋਗ ਬਜ਼ੁਰਗ, ਸ਼੍ਰੋਮਣੀ ਅਕਾਲੀ ਦਲ ਦੀ ਜੁਝਾਰੂ ਵਰਕਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਜ਼ਰਾ ਜ਼ਰਾ ਦੇ ਉਹ ਇਨਸਾਨ ਜਿਨ੍ਹਾਂ ਦੀ ਜ਼ਮੀਰ, ਜਿਹੜੇ ਪੰਜਾਬ ਦੇ ਖੇਤਰੀ ਪਾਰਟੀ ਦੇ ਪੰਜਾਬ ਦੇ ਬਸ਼ਿੰਦੇ ਬੈਠੇ ਸਾਰੇ ਹੀ ਵਰਕਰ ਸਾਹਿਬਾਨ, ਸਟੇਜ ਤੇ ਸਰਕਲ ਪ੍ਰਧਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਚੇਅਰਮੈਨ ਬੀਸੀ ਵਿੰਗ ਦੇ ਪ੍ਰਧਾਨ, ਯੂਥ ਦੇ ਪ੍ਰਧਾਨ, ਸਾਰੇ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਆਓ ਸਤਿਕਾਰ ਨਾਲ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮੀਟਿੰਗ ਸੀ, ਇਹ ਮੇਰੇ ਪਿਤਾ ਜੀ ਸਰਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਨੇ ਲੈਣੀ ਸੀ, ਪਰ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ ਹੰਗਾਮੀ ਮੀਟਿੰਗ ਵਾਸਤੇ ਚੰਡੀਗੜ੍ਹ ਸੱਦ ਲਿਆ ਗਿਆ ਹੈ। ਉਹਦੇ 'ਚ ਲੋਪੋਕੇ ਸਾਹਿਬ ਤੇ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਸੁਰਜੀਤ ਸਿੰਘ ਜੀ ਪਿੱਟੇਵਾਲੀ ਉੱਥੇ ਪਹੁੰਚੇ ਨੇ। ਸੋ ਦਾਸ ਦੀ ਡਿਊਟੀ ਲੱਗੀ ਆ ਆਪ ਜੀ ਦੀ, ਜੋ ਆਪਣਾ ਅੱਜ ਦਾ ਮੇਨ ਏਜੰਡਾ ਹੈ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਕਾਲਾ ਦੀ ਧਰਤੀ ਤੇ ਬੈਠੇ ਨੇ। ਅੱਠਵੇਂ ਪਾਤਸ਼ਾਹੀ ਨੇ ਗੁਰਗੱਦੀ ਦਾ ਗੱਦੀ ਨਸ਼ੀਨ ਕਰਨੀ ਸੀ, ਪਰ ਗੁਰੂ ਐਲਾਨ ਨਹੀਂ ਸੀ ਕੀਤਾ। ਇਹ ਕਹਿ ਦਿੱਤਾ ਕਿ ਸਾਡਾ ਜਿਹੜਾ ਗੁਰੂ ਆ, ਮਾਝੇ ਦੀ ਧਰਤੀ, ਬਾਬਾ ਬਕਾਲਾ ਦੀ ਧਰਤੀ ਤੇ ਗੁਰੂ ਬੈਠਾ ਹੈ, ਉਹ ਤੁਹਾਡਾ ਨਵਾਂ ਪਾਤਸ਼ਾਹੀ ਹੋਏਗਾ। ਹੋਇਆ ਕਿ ਵੱਖ-ਵੱਖ ਮਸੰਦਾਂ ਨੇ, ਵੱਖ-ਵੱਖ ਗੁਰੂਆਂ ਨੇ ਉੱਥੇ ਹੱਟੀਆਂ ਲਾ ਲਈਆਂ, ਦੁਕਾਨਾਂ ਪਾ ਲਈਆਂ। ਗੁਰੂ ਸਾਹਿਬ ਨੇ ਕਰਿਸ਼ਮਾ ਕਰਨਾ ਸੀ, ਗੁਰੂ ਸਾਹਿਬ ਨੇ ਪ੍ਰਤੱਖ ਦਿਖਾਉਣਾ ਸੀ ਅਸਲੀ ਗੁਰੂ ਕੌਣ ਆ। ਉਹਦਾ ਤੁਹਾਨੂੰ ਆਪ ਜੀ ਨੂੰ ਸਾਰਿਆਂ ਨੂੰ ਗਿਆਨ ਆ, ਪਰ ਫਿਰ ਵੀ ਬਹੁਤ ਵੱਡਾ ਇਤਿਹਾਸ ਆ ਗੁਰੂ ਲਾਧੋਰੀ ਜੀ ਦਾ, ਜਿਹੜਾ ਮੱਖਣ ਸ਼ਾਹ ਲੁਬਾਣਾ ਹੋਇਆ ਹੈ, ਜਿਹੜਾ ਬਹੁਤ ਵੱਡਾ ਸ਼ਾਹੂਕਾਰ ਸੀ।
ਜਿਹਦਾ ਕੰਮ ਵਪਾਰ ਦਾ ਸੀ, ਉਹਦਾ ਬੇੜਾ ਸਮੁੰਦਰ ਦੇ ਵਿੱਚ ਡੁੱਬਦਾ ਜਾ ਰਿਹਾ ਸੀ ਤੇ ਉਹਨੇ ਆਪਣੇ ਗੁਰੂ ਨੂੰ, ਮੁਰਸ਼ਿਦ ਨੂੰ ਅਰਦਾਸ ਬੇਨਤੀ ਕੀਤੀ ਕਿ ਮੈਂ ਇੰਨੀਆਂ ਮੋਹਰਾਂ ਦਵਾਂਗਾ, ਮੇਰਾ ਬੇੜਾ ਪਾਰ ਕਰ ਦਿਓ। ਬੇੜਾ ਤੇ ਪਾਰ ਹੋ ਗਿਆ, ਪਰ ਗੁਰੂ ਨਾ ਲੱਭਾ। ਪੁੱਛਦੇ ਪੁਛਾਉਂਦੇ ਪਤਾ ਲੱਗਾ ਕਿ ਗੁਰੂ ਜਿਹੜਾ ਅਸਲੀ ਗੁਰੂ ਬਾਬਾ ਬਕਾਲਾ ਦੀ ਧਰਤੀ ਤੇ ਆ। ਦਿਨ ਦੀ ਜਿਹੜੀ ਉੱਥੇ ਸੇਵਾ ਸੀ, ਉੱਥੇ ਬੈਠੀ ਸੀ। ਬਾਬਾ ਮੱਖਣ ਸ਼ਾਹ ਨੇ ਮੋਹਰਾਂ ਰੱਖ ਕੇ ਕਿਹਾ, ਬਾਬਾ ਜੀ ਤੁਸੀਂ ਮੇਰਾ ਜਿਹੜਾ ਬੇੜਾ ਬੰਨੇ ਪਾਰ ਕੀਤਾ ਹੈ, ਤੁਸੀਂ ਮੇਰਾ ਬੇੜਾ ਪਾਰ ਕੀਤਾ ਤੇ ਸਿਰਫ ਮੋਹਰਾਂ ਰੱਖੀਆਂ ਪੰਜ। ਤੇ ਜਦੋਂ ਬਾਬਾ ਜੀ ਦੇ ਮੂੰਹ ਦੇ ਵਿੱਚੋਂ ਸ਼ਬਦ ਨਿਕਲੇ ਵੀ ਭਾਈ ਸਾਹਿਬ ਮੋਹਰਾਂ ਤੇ ਤੂੰ ਮੈਨੂੰ ਪੱਚੀ ਮੰਨੀਆਂ ਸੀ ਤੇ ਰੱਖੀ ਫਿਰਦਾ ਦੋ, ਉਸੇ ਵੇਲੇ ਉਹ ਚਰਨੀ ਪੈ ਗਿਆ। ਕਹਿੰਦਾ ਅਸਲੀ ਹੋ ਗਿਆ ਵੀ ਮੈਨੂੰ ਅਸਲੀ ਗੁਰੂ ਮਿਲ ਗਿਆ। ਇਹ ਇਤਿਹਾਸ ਹੈ ਬਾਬੇ ਬਕਾਲੇ ਦਾ। ਤੇ ਮੈਂ ਬੇਨਤੀ ਕਰਦਾ ਤੁਹਾਨੂੰ ਚਰਨਾਂ 'ਚ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਆ, ਉਸ ਦਿਨ ਰੱਖੜ ਪੁੰਨਿਆ ਤੇ ਬਹੁਤ ਵੱਡਾ ਦਿਹਾੜਾ ਹੈ, ਰੱਖੜ ਦਾ ਤਿਉਹਾਰ ਆ। ਭੈਣਾਂ ਆਪਣੇ ਭਰਾ ਦੀ ਕਲਗੀ ਕਲਾਈ ਤੇ ਰੱਖੜੀ ਬੰਨ੍ਹਦੀਆਂ ਕਿ ਭਰਾਵਾ ਤੇਰੀ ਉਮਰ ਲੰਮੀ ਹੋਵੇ, ਜੁਗ ਜੁਗ ਵਸਦਾ ਰਵੇ। ਉਸ ਦਿਨ ਉਹ ਪਵਿੱਤਰ ਤਿਉਹਾਰ ਵੀ ਆ ਤੇ ਗੁਰੂ ਸਾਹਿਬ ਦਾ ਉੱਥੇ ਬਹੁਤ ਵੱਡਾ ਮੇਲਾ ਵੀ ਆ। ਆਪਣੇ ਦੋ ਪੰਥ ਹੋਣੇ ਆ, ਇੱਕ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਾਉਣੀ ਆ, ਇੱਕ ਆਪਣੀ ਪ੍ਰੈਸ ਜਿਹੜੀ ਕਾਨਫਰੰਸ ਆ ਉਹਨੂੰ ਆਪਾਂ ਬਹਾਲ ਕਰਨਾ। ਸਾਰੀਆਂ ਪਾਰਟੀਆਂ ਨੇ ਆਉਣਾ ਹੈ। ਆਮ ਆਦਮੀ ਪਾਰਟੀ ਨੇ ਵੀ ਉੱਥੇ ਕਾਨਫਰੰਸ ਕਰਨੀ ਆ, ਕਾਂਗਰਸ ਨੇ ਵੀ ਕਰਨੀ ਆ, ਦੂਜੀਆਂ ਧਿਰਾਂ ਨੇ ਵੀ ਕਰਨੀ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਕਰਦਾ ਆਇਆ। ਤੇ ਜਿੰਨੇ ਤੁਸੀਂ ਅੱਜ ਇੱਥੇ ਬੈਠੇ ਹੋ ਸਾਰੇ, ਜਦੋਂ ਦੇ ਪਿਤਾ ਜੀ ਨੇ ਹੋਸ਼ ਸੰਭਾਲੀ ਹੈ, ਤੁਸੀਂ ਉੱਥੇ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਵੀ ਲਾਉਂਦੇ ਜੇ ਤੇ ਕਾਨਫਰੰਸ ਵੀ ਜਾਂਦੇ ਜੇ। ਆਪਣੀ ਉਹੀ ਪੁਰਾਣੀ ਜਗ੍ਹਾ ਹੈ, ਸਟੇਡੀਅਮ ਦੇ ਵਿੱਚ ਆਪਣੀ ਪ੍ਰੈਸ ਕਾਨਫਰੰਸ ਪਾਰਟੀ ਦੀ ਰੈਲੀ ਆ। ਔਰ ਜਿਹੜਾ ਸਹੀ ਟਾਈਮ ਆ ਉਹ ਆਪਣੇ ਨੌ ਤਰੀਕ ਨੂੰ ਪੂਰੇ ਦਸ ਵਜੇ ਆਪਾਂ ਜਿਹੜੀ ਕਾਨਫਰੰਸ ਤੇ ਜਿੱਧਰ ਜਾਣਾ ਹੈ, ਆਪਾਂ ਨੂੰ ਰਸਤਾ ਮਿਲਿਆ ਹੈ ਮਹਿਤਾ ਰੋਡ, ਕਿਉਂਕਿ ਜੇ ਆਪਾਂ ਬਾਬਾ ਬਕਾਲੇ ਥਾਣੀ ਜਾਵਾਂਗੇ, ਅੱਗੇ ਆਪ ਵਾਲਿਆਂ ਦੀ ਰੈਲੀ ਹੈ, ਉੱਥੇ ਪੁਲਿਸ ਜ਼ਿਆਦੀ ਹੋਣੀ ਹੈ, ਚੀਫ ਮਿਨਿਸਟਰ ਆ, ਮੌਕੇ ਦਾ ਹਾਕਮ ਆ, ਪੁਲਿਸ ਵਾਲਿਆਂ ਨੇ ਤੁਹਾਨੂੰ ਖਰਾਬ ਕਰਨਾ। ਆਪਾਂ ਨੂੰ ਗੁਰੂ ਰਾਮਦਾਸ ਜਿਹੜੇ ਵੱਲਾ ਹਸਪੀਟਲ ਆ, ਅਸੀਂ ਸਾਰੇ ਸਰਕਲ ਪ੍ਰਧਾਨਾਂ ਨੇ ਮੀਟਿੰਗ ਕੀਤੀ ਸੀ ਕਿ ਦਸ ਵਜੇ ਆਪਾਂ ਇੱਥੇ ਸਾਰਿਆਂ ਨੇ ਇਕੱਠੇ ਹੋਣਾ ਹੈ।
ਮੈਂ ਜਿਨ੍ਹਾਂ ਵੀਰਾਂ ਨੇ, ਜਿੰਨੇ ਅਹੁਦੇਦਾਰ ਸਾਹਿਬਾਨਾਂ ਨੇ ਬੱਸਾਂ ਖੜਨੀਆਂ ਨੇ, ਦਾਸ ਵੀ ਬੱਸ ਖੜੇਗਾ ਉਸ ਟਾਈਮ ਲੋਪੋਕੇ ਤੋਂ। ਮੇਰੇ ਲੋਪੋਕੇ ਦੇ ਭੈਣ ਭਰਾ ਵੀ ਬੈਠੇ ਨੇ। ਰਾਜਾ ਲਦੇਵ ਜੀ ਕਹਿ ਕੇ ਗਏ ਸੀ ਕਿ ਮੈਂ ਬੱਸ ਖੜਾਂਗਾ। ਪਟੇਵਰ ਸਾਹਿਬ ਕਹਿੰਦੇ ਮੈਂ ਸ਼੍ਰੋਮਣੀ ਕਮੇਟੀ ਮੈਂਬਰ ਹਾਂ, ਮੈਂ ਬੱਸ ਖੜਾਂਗਾ। ਸਾਹਿਬ ਗੁਰਮੀਤ ਸਿੰਘ ਪੱਪਾ ਇਹ ਵੀ ਕਹਿੰਦੇ ਮੈਂ ਹਮੇਸ਼ਾ ਬੱਸ ਖੜਦਾ ਹਾਂ। ਸਾਡੇ ਚੇਅਰਮੈਨ ਝੰਜੋਟੀ ਸਾਹਿਬ ਉਹਨਾਂ ਦੇ, ਉਹ ਵੀ ਹਮੇਸ਼ਾ ਬੱਸ ਖੜਦੇ, ਇਹਨਾਂ ਦੀਆਂ ਬੱਸਾਂ ਵੀ ਆਪਣੀਆਂ ਨੇ। ਤੇ ਦਲੀਪ ਸਿੰਘ ਨੇ ਵੀ ਇਹ ਵੀ ਬੱਸ ਖੜੇਗਾ, ਬੱਸ ਇਹਨਾਂ ਨੂੰ ਪਹੁੰਚ ਜਾਵੇਗੀ। ਬਾਕੀ ਸਾਰਿਆਂ ਨੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਬਹੁਤੀ ਵੱਡੀ ਗੱਲ ਨਹੀਂ, ਸਾਰੇ ਹਲਕੇ 'ਚ ਪੰਜ ਸੌ ਬੰਦਾ ਲਾਇਆ ਹੈ। ਇੱਕ ਇੱਕ ਗੱਡੀ, ਇੱਕ ਇੱਕ ਗੱਡੀ ਨਹੀਂ ਤੁਹਾਡੇ ਕੋਲ, ਤੁਹਾਡੇ ਕੋਲ ਤਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਗੱਡੀਆਂ ਨੇ। ਕੇਵਲ ਤੇ ਕੇਵਲ ਇੱਕ ਪਿੰਡ 'ਚ ਇੱਕ ਗੱਡੀ ਪੰਜ ਸਰੀਰ ਲੈ ਕੇ ਜਾਵੇ ਤੇ ਡੇਢ ਸੌ ਪਿੰਡ ਆ, ਬਾਕੀ ਛੇ ਸੱਤ ਬੱਸਾਂ ਹੋ ਰਹੀਆਂ ਨੇ, ਆਪਣੀ ਪੰਜ ਸੌ ਤੋਂ ਵੱਧ ਗਿਣਤੀ ਹੋ ਜਾਵੇਗੀ। ਸੋ ਮੈਂ ਸਾਰਿਆਂ ਨੂੰ ਚਰਨਾਂ 'ਚ ਬੇਨਤੀ ਕਰਦਾ ਹਾਂ, ਰੱਖੜ ਪੁੰਨਿਆ ਦਾ ਦਿਨ ਆ, ਰੱਖੜੀਆਂ ਬਣਾ ਕੇ ਸਹੀ ਟਾਈਮ ਦਸ ਵਜੇ ਜਿੱਥੇ ਗੁਰੂ ਰਾਮਦਾਸ ਵੱਲਾ ਹਸਪੀਟਲ ਆ, ਉਹਦੇ ਸਾਹਮਣੇ ਇੱਕ ਜਗ੍ਹਾ ਹੋਏਗੀ ਜਿੱਥੇ ਮਾਰਕੀਟ ਆ, ਉੱਥੇ ਪੂਰੇ ਐਗਜ਼ੈਕਟ ਦਸ ਵਜੇ ਆਪਾਂ ਪਹੁੰਚ ਜਾਣਾ ਹੈ। ਤੇ ਸਾਰਿਆਂ ਨੂੰ ਬੇਨਤੀ ਆ, ਫੋਨ ਕਰਨੇ ਬਹੁਤ ਔਖੇ ਆ। ਹੁਣ ਅੱਜ ਜਿੰਨੇ ਵੀ ਤੁਸੀਂ ਇੱਥੇ ਆ ਗਏ ਹੋ, ਉਹਨਾਂ ਨੂੰ ਅੱਜ ਤੋਂ ਨੋਟ ਕਰ ਲਓ, ਕਿਉਂਕਿ ਇੱਜ਼ਤ ਦਾ ਸਵਾਲ ਆ, ਪਾਰਟੀ ਨੂੰ ਤਗੜਿਆ ਕਰਨਾ। ਜੇ ਕਾਨਫਰੰਸ ਵੱਡੀ ਹੋਏਗੀ, ਕਾਨਫਰੰਸ ਤਗੜੀ ਹੋਏਗੀ ਤੇ ਤੁਹਾਡਾ ਵੀ ਮਨੋਬਲ ਵਧੇਗਾ, ਲੀਡਰਾਂ ਦਾ ਵੀ ਵਧੇਗਾ ਤੇ ਇਲਾਕੇ 'ਚ ਪੰਜਾਬ 'ਚ ਵੀ ਵਧੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵੱਡੀ ਹੋਣ ਲੱਗ ਗਈ। ਸੋ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਜਿਨ੍ਹਾਂ ਨੂੰ ਕੋਈ ਬਹੁਤ ਜ਼ਰੂਰੀ ਕੰਮ ਆ ਉਹ ਕਾਈਂਡਲੀ ਦੱਸ ਦੇਣ। ਜਿਹੜੇ ਪਿੰਡ ਨਹੀਂ ਆਏ ਉਹਨਾਂ ਨੂੰ ਮੈਂ ਦੁਬਾਰਾ ਫੋਨ ਕਰਕੇ ਬੇਨਤੀ ਕਰੂੰਗਾ। ਔਰ ਅੱਜ ਬੜੇ ਚਿਰਾਂ ਬਾਅਦ ਇਹ ਆਪਾਂ ਪ੍ਰੈਸ ਪਾਰਟੀ ਦੇ ਵਿੱਚ ਮੀਟਿੰਗ ਰੱਖੀ ਹੈ। ਖਾਲਸਾ ਜੀ, ਆਪਾਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਵੀ ਪੰਜ ਸਾਲ ਕੱਢੇ ਆ ਆਪੋਜੀਸ਼ਨ 'ਚ, ਸਾਢੇ ਤਿੰਨ ਸਾਲ ਹੁਣ ਕੱਢ ਲਏ। ਪਰ ਜਿੰਨੇ ਤੁਸੀਂ ਇੱਥੇ ਬੈਠੇ ਹੋ, ਸੀਸ ਝੁਕਾ ਕੇ ਤੁਹਾਡੇ ਚਰਨਾਂ ਦੇ ਵਿੱਚ ਮੇਰਾ ਪਿਤਾ ਜੀ ਵੱਲੋਂ ਤੁਹਾਡਾ ਪਿਆਰ ਆ ਜਾਂ ਤੁਹਾਡਾ ਉਹਨਾਂ ਨਾਲ ਪਿਆਰ ਆ ਕਿ ਅਸਲੀ ਤੁਸੀਂ ਚਟਾਨ ਵਾਂਗੂ ਫੜੇ ਜੇ। ਤੁਸੀਂ ਵੇਖ ਰਹੇ ਜੇ ਮੌਜੂਦਾ ਐਮਐਲਏ ਹੋਵੇ, ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ, ਮੰਤਰੀ ਬਣੇ, ਉਹ ਵੀ ਅੱਜ ਛੱਡ ਕੇ ਭੱਜ ਗਏ ਨੇ। ਮੈਂ ਨਾਮ ਵੀ ਲੈ ਦਿੰਦਾ, ਡਾਕਟਰ ਸੁੱਖੀ ਸਾਡਾ ਐਮਐਲਏ ਸੀ, ਸਰਦਾਰ ਹਰਮੀਤ ਸਿੰਘ ਸੰਧੂ ਤਿੰਨ ਵਾਰੀ ਐਮਐਲਏ ਬਣਿਆ, ਵਜ਼ੀਰ ਬਣਾਇਆ, ਅੱਜ ਉਹ ਵੀ ਛੱਡ ਗਿਆ।
ਪਰ ਤੁਸੀਂ ਜਿੰਨੇ ਬੈਠੇ ਜੇ, ਔਖਾ ਤੇ ਬੜਾ ਪਿੰਡੇ ਤੇ ਝੱਲਣਾ ਪੈਂਦਾ, ਗੱਲ ਸੌਖੀ ਨਹੀਂ। ਇਹ ਮੈਨੂੰ ਪਤਾ ਹੈ ਤੁਹਾਡੇ ਮਨਾਂ ਤੇ ਵੀ ਕੀ ਬੀਤਦੀ ਆ, ਤੁਹਾਡੇ ਮਨ 'ਚ ਵੀ ਚਾਅ ਆ ਕਿ ਸਾਡੀ ਸਰਕਾਰ ਬਣੇ, ਸਾਡੇ ਵੀ ਕੰਮ ਹੋਣ, ਸਾਡੇ ਵੀ ਸਰਕਾਰੇ ਦਰਬਾਰੇ ਚੱਲੇ, ਸਾਡੇ ਘਰਾਂ 'ਚ ਵੀ ਰੌਣਕਾਂ ਲੱਗਣ।
ਸਰਦਾਰ ਰਣਬੀਰ ਸਿੰਘ ਲੋਪੋਕੇ ਸਾਹਿਬ ਦੀ ਅਗਵਾਈ ਦੇ ਵਿੱਚ ਹੋ ਰਹੀ ਮੀਟਿੰਗ ਦੇ ਵਿੱਚ ਹਲਕਾ ਰਾਜਾ ਸਾਂਸੀ ਦੇ ਸਾਰੇ ਸਰਕਲ ਪ੍ਰਧਾਨ, ਚੇਅਰਮੈਨ ਸਾਹਿਬ, ਐਸਸੀ ਵਿੰਗ, ਬੀਸੀ ਵਿੰਗ ਤੇ ਸਾਰਿਆਂ ਦੇ ਸਰਕਲ ਪ੍ਰਧਾਨ, ਜਥੇਬੰਦੀ ਦੇ ਆਗੂ ਸਾਹਿਬਾਨ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਨੰਬਰਦਾਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਸਮੁੱਚੀ ਸਾਧ ਸੰਗਤ ਜੀ, ਸਤਿਕਾਰ ਨਾਲ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਜੋ ਮੇਨ ਏਜੰਡਾ, ਉਹ ਪਰਸੋਂ ਨੌਂ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਕਾਨਫਰੰਸ ਹੋ ਰਹੀ ਆ, ਜਿਹਦੇ ਵਿੱਚ ਹਿੱਸਾ ਪਾਉਣ ਵਾਸਤੇ ਮੈਂ ਆਸ ਕਰਦਾ ਕਿ ਲੋਪੋਕੇ ਸਾਹਿਬ ਦੀ ਅਗਵਾਈ ਦੇ ਵਿੱਚ ਹਲਕਾ ਰਾਜਾ ਸਾਂਸੀ ਤੋਂ ਵੱਡੀ ਗਿਣਤੀ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਕਾਨਫਰੰਸ ਨੂੰ ਕਾਮਯਾਬ ਕਰਨ ਵਾਸਤੇ ਪਹੁੰਚੀਏ। ਦੂਜੇ ਨੰਬਰ ਤੇ ਗੱਲ ਕਰਾਂ, ਜਿਹੜੀ ਭਗਵੰਤ ਮਾਨ ਦੀ ਬੁੱਚੜ ਸਰਕਾਰ ਆ, ਉਹਨੇ ਕਿਸਾਨਾਂ ਨਾਲ ਜੋ ਕਹਿਰ ਢਾਇਆ ਵਾ ਲੈਂਡ ਪੂਲਿੰਗ ਐਕਟ ਦੇ ਤਹਿਤ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਹਲਕਾ ਰਾਜਾ ਸਾਂਸੀ ਦੇ ਜਿਹੜੇ ਪਿੰਡ ਆਉਂਦੇ ਨੇ, ਪੰਤਾਲੀ ਸੌ ਕਰੀਬ ਏਕੜ ਜਿਹੜੀ ਜ਼ਮੀਨ ਆ ਐਕਵਾਇਰ ਕਰਨ ਦੀ ਉਹਨਾਂ ਨੇ ਮਾੜੀ ਸੋਚ ਬਣਾਈ ਆ। ਪਰ ਜਿਹੜਾ ਜੱਟ ਆ, ਜੱਟ ਦੇ ਵੱਟ ਦੇ ਪਿੱਛੇ ਕਤਲ ਕਰ ਦਿੰਦਾ ਵਾ। ਭਗਵੰਤ ਮਾਨ ਨੂੰ ਅਸੀਂ ਤਾੜਨਾ ਕਰਨਾ ਚਾਹੁੰਦੇ ਆ ਕਿ ਜਿਹੜਾ ਪੰਜਾਬ ਦਾ ਸੁਪਰ ਸੀਐਮ ਬਣਿਆ ਬੈਠਾ ਕੇਜਰੀਵਾਲ, ਉਹਦੇ ਇਸ਼ਾਰੇ ਤੇ ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਪੰਗਾ ਲੈਣਾ ਬੰਦ ਕਰੇ, ਨਹੀਂ ਤੇ ਇਹਦਾ ਖਮਿਆਜਾ ਇਹਨੂੰ ਭੁਗਤਣਾ ਪਊਗਾ। ਪੰਜਾਬ ਦੇ ਵਿੱਚ ਜਦੋਂ ਵੀ ਆਪ ਦੀ ਸਰਕਾਰ ਬਣੀ ਆ ਜਾਂ ਪਿਛਲੀਆਂ ਕਾਂਗਰਸ ਸਰਕਾਰਾਂ ਬਣੀਆਂ ਨੇ, ਉਹਨਾਂ ਨੇ ਪੰਜਾਬ ਦਾ ਕੋਈ ਭਲਾ ਨਹੀਂ ਕੀਤਾ। ਸੈਂਟਰ ਤੋਂ ਚੱਲਣ ਵਾਲੀਆਂ ਪਾਰਟੀਆਂ ਪੰਜਾਬ ਦਾ ਨੁਕਸਾਨ ਹੀ ਕਰਦੀਆਂ ਰਹੀਆਂ ਨੇ। ਸਿਰਫ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਖੇਤਰੀ ਪਾਰਟੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਇਹਦੀ ਸਰਕਾਰ ਆਉਣੀ ਪੱਕੀ ਆ। ਲੋਕਾਂ ਨੇ ਫੈਸਲਾ ਕਰ ਲਿਆ, ਉਹਨਾਂ ਨੇ ਕਾਂਗਰਸ ਵੀ ਵੇਖੀ ਆ, ਆਮ ਆਦਮੀ ਪਾਰਟੀ ਵੀ ਵੇਖੀ ਆ, ਲੇਕਿਨ ਬਾਪੂ ਬਾਦਲ ਦੇ ਕੰਮ ਬੋਲਦੇ ਆ। ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ।
ਪਹਿਲੋਂ ਲਾਈ ਲੱਗ ਹੋ ਗਏ ਸੀ ਪਿਛਲੀ ਵਾਰ, ਪਰ ਹੁਣ ਉਹਨਾਂ ਨੇ ਫੈਸਲਾ ਕਰ ਲਿਆ ਕਿ ਇਹ ਜਿਹੜੀ ਸਰਕਾਰ ਆ, ਇਹਨੇ ਤੇ ਕਿਸਾਨਾਂ ਨੂੰ ਹੀ ਗਲਾਂ ਨੂੰ ਹੱਥ ਪਾ ਲਿਆ ਵਾ। ਪਿਛਲੇ ਦਿਨੀ ਸਾਡੀ ਮੀਟਿੰਗ ਹੋਈ ਸੀ ਜ਼ਿਲ੍ਹਾ ਪ੍ਰਧਾਨਾਂ ਦੀ ਚੰਡੀਗੜ੍ਹ ਦੇ ਵਿੱਚ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਕਿ ਪੰਦਰਾਂ ਤਰੀਕ ਤੱਕ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਸਾਰਾ ਜਥੇਬੰਦਕ ਢਾਂਚਾ ਤਿਆਰ ਹੋਣਾ ਚਾਹੀਦਾ ਵਾ, ਜਿਹਦੇ ਵਿੱਚ ਸਾਰੇ ਸਰਕਲ ਪ੍ਰਧਾਨ ਤੇ ਜ਼ਿਲ੍ਹਾ ਜਥੇਬੰਦੀ ਦੇ ਵਿੱਚ ਜਿਹੜੇ ਬੰਦੇ ਮਿਹਨਤ ਕਰਨ ਵਾਲੇ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਖਾਨਾ ਪੂਰਤੀ ਨਹੀਂ ਕਰਨੀ, ਜਿਹੜੇ ਪਾਰਟੀ ਨੂੰ ਟਾਈਮ ਦੇ ਸਕਦੇ ਆ, ਉਹਨੂੰ ਵੱਡੇ ਅਹੁਦਿਆਂ ਨਾਲ ਸਨਮਾਨਿਤ ਕੀਤਾ ਜਾਵੇਗਾ। ਪਿੰਡਾਂ ਦੇ ਵਿੱਚ ਗਿਆਰਾਂ ਮੈਂਬਰੀਆਂ ਬੂਥ ਵਿੱਚ ਕਮੇਟੀਆਂ ਬਣਨੀਆਂ ਨੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਆ। ਪੰਜਾਬ ਦੇ ਵਿੱਚ ਜੰਗਲ ਦਾ ਰਾਜ ਆ। ਪਿਛਲੇ ਦਿਨੀ ਸਾਡੇ ਸਰਪੰਚ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਸੀ ਜ਼ਿਲ੍ਹੇ ਦੇ, ਸਰਦਾਰ ਪਰਮਿੰਦਰ ਸਿੰਘ ਜੀ ਸੈਦੂਪੁਰਾ, ਉਹਨੂੰ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਘਰ ਦੇ ਅੰਦਰ ਵੜ ਕੇ ਉਹਨੂੰ ਕਤਲ ਕਰ ਦਿੱਤਾ ਵਾ। ਇਸ ਕਰਕੇ ਮੈਂ ਬੇਨਤੀ ਕਰਦਾ, ਜਿੱਥੇ ਕਾਨਫਰੰਸ ਨੂੰ ਆਪਾਂ ਕਾਮਯਾਬ ਬਣਾਉਣਾ ਵਾ, ਉੱਥੇ ਪਾਰਟੀ ਦੀ ਸੁੱਖ ਮੰਗਦਿਆਂ ਸਰਕਾਰ ਵੀ ਬਣਾਉਣੀ ਆ। ਮਜੀਠੀਆ ਸਾਹਿਬ ਤੇ ਜੋ ਇਸ ਭੈੜੀ ਸਰਕਾਰ ਨੇ ਝੂਠਾ ਮੁਕੱਦਮਾ ਦਰਜ ਕੀਤਾ, ਇੱਕ ਵੀ ਸਬੂਤ ਅਦਾਲਤ ਦੇ ਵਿੱਚ ਪੇਸ਼ ਨਹੀਂ ਕਰ ਸਕੇ। ਸਿਰਫ ਇੱਕੋ ਹੀ ਗੱਲ ਕਹਿੰਦੇ ਰਹੇ ਕਿ ਸਾਨੂੰ ਰਿਮਾਂਡ ਦੇ ਦਿਓ, ਇਹ ਸਾਨੂੰ ਸਹਿਯੋਗ ਨਹੀਂ ਦੇ ਰਿਹਾ। ਇਹ ਤੋਂ ਇਲਾਵਾ ਇੱਕ ਵੀ ਕੋਈ ਸਬੂਤ ਪੇਸ਼ ਨਹੀਂ ਕਰ ਸਕੇ। ਪੰਜ ਸੌ ਚਾਲੀ ਕਰੋੜ ਦਾ ਝੂਠਾ ਇਲਜ਼ਾਮ ਲਾ ਕੇ ਮਜੀਠੀਆ ਸਾਹਿਬ ਨੂੰ ਨਾਭਾ ਜੇਲ੍ਹ ਵਿੱਚ ਬੰਦ ਕੀਤਾ, ਜਦੋਂ ਕਿ ਉਹਨਾਂ ਨੇ ਹਜ਼ਾਰ ਹਜ਼ਾਰ ਕਰੋੜ ਦੀਆਂ ਰਿਟਰਨਾਂ ਜਦੋਂ ਅਦਾਲਤ ਵਿੱਚ ਪੇਸ਼ ਕੀਤੀਆਂ ਤੇ ਜਦੋਂ ਜ਼ਮਾਨਤ ਹੋਣ ਲੱਗੀ ਤੇ ਮਜੀਠੀਆ ਸਾਹਿਬ ਤੇ ਉਹਦੇ ਸਮਰਥਕਾਂ ਤੇ ਇੱਕ ਹੋਰ ਨਵਾਂ ਕੇਸ ਉਹਨਾਂ ਨੇ ਦਰਜ ਕੀਤਾ ਵਾ। ਸ਼੍ਰੋਮਣੀ ਅਕਾਲੀ ਦਲ ਨਹੀਂ ਡਰਦਾ, ਨਾ ਪਰਚਿਆਂ ਤੋਂ, ਖਰਚਿਆਂ ਤੋਂ ਤੇ ਨਾ ਚਰਚਿਆਂ ਤੋਂ। ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਬਹੁਤ ਵੱਡੀ ਕਾਨਫਰੰਸ ਹੋਈ ਆ ਅਕਾਲੀ ਦਲ ਦੀ, ਉਸ ਤੋਂ ਬਾਅਦ ਚੱਲ ਸੋ ਚੱਲ ਜੀਰੇ ਦੇ ਵਿੱਚ। ਇਸ ਕਰਕੇ ਪੰਜਾਬੀਆਂ ਨੇ ਆਹ ਜਿਹੜੀ ਕਾਨਫਰੰਸ ਹੋਣੀ ਹੈ ਬਾਬਾ ਬਕਾਲਾ ਸਾਹਿਬ ਦੀ, ਇਹ ਦੋ ਹਜ਼ਾਰ ਸਤਾਈ ਦਾ ਇਹਦੇ ਵਿੱਚ ਮੁੱਢ ਵੱਜਣਾ ਵਾ। ਇਸ ਕਰਕੇ ਤਗੜੇ ਹੋ ਕੇ ਰੱਖੜ ਪੁੰਨਿਆ ਤੇ ਜਿਹੜੀ ਕਾਨਫਰੰਸ ਹੋ ਰਹੀ ਆ, ਸਾਨੂੰ ਕਾਮਯਾਬ ਕਰਨਾ ਚਾਹੀਦਾ। ਇੰਨੀਆਂ ਹੀ ਗੱਲਾਂ ਕਰਦਾ ਕਿ ਮੈਂ ਇਜਾਜ਼ਤ ਚਾਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।